Hello students and welcome to my channel. ਅੱਜ ਆਪਾਂ ਕਰਾਂਗੇ ਹੌਲੀਡੇਜ਼ ਹੋਮਵਰਕ 10ਵੀਂ ਜਮਾਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵੀਡੀਓ ਦਾ ਪਾਰਟ 1 ਐਂਡ 2 ਚੈਨਲ ਤੇ ਅਪਲੋਡ ਕੀਤਾ ਗਿਆ ਹੈ। ਅੱਜ ਆਪਾਂ 6 ਨੰਬਰਾਂ ਵਾਲੇ ਦੋ ਸਵਾਲ ਕਰਾਂਗੇ, ਠੀਕ ਹੈ? ਤੇ ਦੋ ਸਵਾਲ ਤੁਹਾਨੂੰ ਸ਼ਾਮ ਨੂੰ ਜਾਂ ਫਿਰ ਕੱਲ੍ਹ ਨੂੰ ਸਵੇਰ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ, ਠੀਕ ਹੈ? ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਸਟ ਦੇਖੋ, 6 ਮਾਰਕਸ ਵਾਲੇ ਕੁਐਸਚਨ ਦੇ ਵਿੱਚ ਕ੍ਰਿਕਟ ਟੀਮ ਦਾ ਕੋਚ ਹੈ, ਠੀਕ ਹੈ? ਉਹਨੇ ਤਿੰਨ ਬੱਲੇ, ਇੱਥੇ ਤੁਸੀਂ 6 ਕਰ ਲਓ ਕਿਉਂਕਿ ਜਿਹੜਾ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਨੇ ਉਹਨਾਂ ਕੋਲ ਇੱਥੇ 6 ਹੈ, ਠੀਕ ਹੈ? ਤਾਂ 6 ਗੇਂਦਾਂ ਖਰੀਦੀਆਂ, ਠੀਕ ਹੈ? ਮਤਲਬ 3 ਬੈਟਸ ਐਂਡ 6 ਬਾਲਸ ਉਹਨੇ ਪਰਚੇਸ ਕੀਤੇ 3900 ਦੇ, ਠੀਕ ਹੈ? ਬਾਅਦ ਵਿੱਚ ਉਸਨੇ ਇੱਕ ਹੋਰ ਬੱਲਾ, ਮਤਲਬ ਇੱਕ ਹੋਰ ਬੈਟ ਐਂਡ ਇੱਥੇ 3 ਕਰ ਲਓ, ਠੀਕ ਹੈ? ਇੰਗਲਿਸ਼ ਮੀਡੀਅਮ ਦੇ ਵਿੱਚ ਇੱਥੇ 3 ਹੈ, 3 ਬਾਲਸ ਪਰਚੇਸ ਕੀਤੇ, ਠੀਕ ਹੈ, 1300 ਰੁਪਏ ਦੇ ਵਿੱਚ, ਠੀਕ ਹੈ? ਇੱਕ ਬੱਲੇ ਤੇ ਇੱਕ ਗੇਂਦ ਦਾ ਆਪਾਂ ਮੁੱਲ ਪਤਾ ਕਰਨਾ। ਆਪਾਂ ਇਕੁਏਸ਼ਨ ਬਣਾਵਾਂਗੇ, ਠੀਕ ਹੈ? ਫਸਟ ਦੇਖੋ, ਕਾਸਟ ਆਫ, ਠੀਕ ਹੈ, ਵਨ ਬੈਟ, ਠੀਕ ਹੈ? ਇੱਥੇ ਤੁਸੀਂ ਲਿਖਣਾ ਕਾਸਟ ਆਫ ਵਨ ਬਾਲ, ਠੀਕ ਹੈ? ਬੈਟ x rupees ਆ, ਬਾਲ y rupees ਮੰਨ ਲੈਂਦੇ ਆ, ਠੀਕ ਹੈ? ਬੈਟ ਉਹਨੇ ਪਹਿਲਾਂ ਕਿੰਨੇ ਖਰੀਦੇ ਸੀ? ਤਿੰਨ। ਕਿੱਥੇ ਲਿਖਿਆ ਆ ਵੀ, ਤਿੰਨ ਬੈਟਸ, ਠੀਕ ਹੈ? ਤਾਂ ਇੱਥੇ ਆਪਾਂ 3x ਕਰਾਂਗੇ, ਠੀਕ ਹੈ? ਪਲੱਸ 6 ਬਾਲਾਂ ਸੀਗੀਆਂ, 6y ਕਰਾਂਗੇ, ਠੀਕ ਹੈ? ਕਿੰਨੇ ਦੇ ਖਰੀਦੇ ਸੀ ਦੋਨੇ ਕੁਛ? ਤੇ 3900 ਦੇ, ਠੀਕ ਹੈ, 3900 ਰੁਪਏ ਦੇ। ਇਹ ਹੋ ਗਿਆ ਆਪਣੇ ਕੋਲ ਬੇਟਾ ਫਸਟ ਇਕੁਏਸ਼ਨ, ਠੀਕ ਹੈ? ਐਂਡ ਆਪਣੇ ਕੋਲ ਨਾਲ ਹੈਗਾ ਸੈਕਿੰਡ, ਉਹਨੇ ਇੱਕ ਹੋਰ ਬੱਲਾ ਖਰੀਦਿਆ ਸੀਗਾ, ਠੀਕ ਹੈ? X ਮੰਨ ਲੈਂਦੇ ਆ ਉਹਨੂੰ, ਜਾਂ ਆਪਾਂ 1x ਹੀ ਲਿਖ ਲੈਂਦੇ ਆ, ਠੀਕ ਹੈ? 1x ਤੇ ਵੈਸੇ x ਇੱਕ ਹੀ ਆ। 1x plus ਉਹਨੇ 3 ਬੈਟਸ, 3 ਬਾਲਸ ਖਰੀਦੀਆਂ ਸੀਗੀਆਂ, ਠੀਕ ਹੈ, ਨਾਲ ਉਹਨੇ। ਤਾਂ ਇੱਥੇ ਕਰਾਂਗੇ ਆਪਾਂ 3y। ਦੋਨੇ ਚੋਂ ਚੀਜ਼ਾਂ ਕਿੰਨੇ ਦੀਆਂ ਪਰਚੇਸ ਕੀਤੀਆਂ ਸੀ? 1300 ਰੁਪਏ ਦੀਆਂ। ਇਹ ਹੋ ਗਿਆ ਆਪਣੇ ਕੋਲੇ ਸੈਕਿੰਡ ਇਕੁਏਸ਼ਨ, ਠੀਕ ਹੈ? ਤਾਂ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤਾਂ x 0 ਭਰਾਂਗੇ, ਫਿਰ y ਦਾ ਮੁੱਲ ਕੱਢਾਂਗੇ, ਠੀਕ ਹੈ? X 0 ਭਰ ਕੇ y ਦਾ ਮੁੱਲ ਨਿਕਲੂਗਾ, ਫਿਰ y 0 ਭਰ ਕੇ x ਦਾ ਮੁੱਲ ਕੱਢਾਂਗੇ, ਠੀਕ ਹੈ? ਸੇਮ ਆਪਾਂ ਨੀਚੇ ਵਾਲੀ ਇਕੁਏਸ਼ਨ 'ਚ ਕਰਾਂਗੇ, x 0 ਭਰ ਕੇ y ਦਾ ਮੁੱਲ ਕੱਢਾਂਗੇ, ਫਿਰ ਆਪਾਂ y 0 ਭਰ ਕੇ x ਦਾ ਮੁੱਲ ਕੱਢਾਂਗੇ, ਠੀਕ ਹੈ? ਐਂਡ then ਆਪਾਂ ਇੱਥੇ ਇਕੁਏਸ਼ਨ ਲਿਖ ਲੈਂਦੇ ਆ, ਠੀਕ ਹੈ? ਇਕੁਏਸ਼ਨ ਸੀਗੀ ਆਪਣੇ ਕੋਲੇ 3x 6y 3900, ਠੀਕ ਹੈ? ਹੁਣ ਆਪਾਂ ਇਹਦੇ ਵਿੱਚ x 0 ਭਰਦੇ ਹਾਂ। X ਦੀ ਜਗ੍ਹਾ ਤੇ 3, x ਦੀ ਜਗ੍ਹਾ ਤੇ 0 ਭਰਤੀ, ਪਲੱਸ 6y to 3900, ਠੀਕ ਹੈ। ਹੁਣ 3 ਨੂੰ 0 ਨਾਲ ਗੁਣਾ ਕੀਤਾ, 0 6y 3900 ਆ ਗਿਆ, ਠੀਕ ਹੈ। ਹੁਣ 6y ਬਾਹਰ ਕੱਢ ਲਿਆ, ਠੀਕ ਹੈ। 3900 ਇੱਧਰ ਪਲੱਸ ਦਾ 0, ਇੱਧਰ ਮਾਈਨਸ ਦਾ 0 ਹੋ ਜਾਊਗਾ, ਠੀਕ ਹੈ। 6y 9, ਮਤਲਬ 3900 ਹੋ ਗਿਆ, ਠੀਕ ਹੈ। ਹੁਣ ਇੱਧਰ ਗੁਣਾ ਦੇ ਵਿੱਚ 6 ਇੱਧਰ ਆ ਕੇ ਭਾਗ 'ਚ ਹੋ ਜਾਊਗਾ, ਠੀਕ ਹੈ। 6, ਇੱਕ ਮਿੰਟ, y 3900 upon ਚ 6 ਆ। ਜਦੋਂ ਇਹਨੂੰ ਕੱਟ ਕੀਤਾ, ਸਾਡੇ ਕੋਲੇ ਆਨਸਰ ਆ ਜਾਣਾ 650, ਠੀਕ ਹੈ। 650 ਆ ਗਿਆ ਸਾਡੇ ਕੋਲੇ। ਕਾਹਦਾ ਮੁੱਲ? Y ਦਾ। Y ਆ ਗਈ ਸਾਡੇ ਕੋਲ 650। ਹੁਣ ਤੁਸੀਂ ਇਹ ਕਾਪੀ ਤੇ ਨੋਟ ਕਰ ਲਓ, ਠੀਕ ਹੈ। ਹੁਣ ਆਪਾਂ ਭਰਦੇ ਆ ਸਾਡੇ y ਨੂੰ 0, ਠੀਕ ਹੈ। 3x 6y ਦੀ ਜਗ੍ਹਾ ਤੇ 0 ਪੁੱਟ ਕਰਤਾ, 3900 ਆ ਗਿਆ। ਹੁਣ 3x 6 0 ਦਾ 0 ਹੋ ਜਾਊਗਾ, ਠੀਕ ਹੈ। 3900 ਆ ਗਿਆ, ਠੀਕ ਹੈ। 3x ਬਰਾਬਰ 3900, ਠੀਕ ਹੈ, 100, ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ 0 ਹੋ ਜਾਊਗਾ, ਠੀਕ ਹੈ। ਇੱਥੇ ਆ ਗਿਆ 3x 3 3900, ਠੀਕ ਹੈ। ਐਂਡ ਹੁਣ ਇੱਧਰ ਗੁਣਾ ਦੇ ਵਿੱਚ 3, ਇੱਧਰ ਆ ਕੇ ਭਾਗ ਦੇ ਵਿੱਚ 3 ਹੋ ਜਾਊਗਾ। X is equals to, x ਬਰਾਬਰ 3900 ਬਟੇ ਦੇ ਵਿੱਚ ਸਾਡੇ ਕੋਲੇ 3 ਆ ਜਾਊਗਾ, ਠੀਕ ਹੈ। ਇੱਧਰ ਲਿਖਦਾ ਮੈਂ ਤੁਹਾਨੂੰ, ਠੀਕ ਹੈ। ਕਲਰ ਚੇਂਜ ਕਰ ਲੈਣੇ, ਗੂੜਾ ਕਰ ਲੈਂਦੇ ਹਨਾ। ਆ ਸਹੀ ਹੈ, ਠੀਕ ਹੈ। ਇੱਕ ਮਿੰਟ, ਆ ਆਪਾਂ ਇਰੇਜ਼ ਕਰ ਦਿੰਨੇ ਆ, ਫਿਰ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਚਲੋ, ਇਰੇਜ਼ ਕਰਤਾ। ਹੁਣ ਇੱਧਰ ਪਲੱਸ ਦਾ 0 ਸੀਗਾ, ਆਪਾਂ ਇੱਧਰ ਮਾਈਨਸ ਦਾ 0 ਲੈ ਆਂਦਾ, ਠੀਕ ਹੈ। 3x ਬਰਾਬਰ ਸਾਡੇ ਕੋਲ 3900 ਦੇ ਵਿੱਚੋਂ 0 ਘਟਾਏ, 3900 ਆ ਗਿਆ। X ਬਰਾਬਰ ਇੱਧਰ ਗੁਣਾ ਦੇ ਵਿੱਚ 3, ਇੱਧਰ ਆ ਕੇ ਭਾਗ 'ਚ ਹੋ ਜੂ, 3900 ਬਟਾ 3, ਤਾਂ ਇਹਨੂੰ ਕੱਟ ਕਰਕੇ ਸਾਡੇ ਕੋਲੇ ਆ ਜਾਊਗਾ 1300, ਠੀਕ ਹੈ। ਜੇ ਆਪਾਂ x 0 ਭਰਦੇ ਹਾਂ ਤਾਂ y ਸਾਡੇ ਕੋਲ 650 ਆਉਂਦਾ। ਜੇ ਆਪਾਂ y 0 ਭਰਦੇ ਹਾਂ ਤਾਂ x ਸਾਡੇ ਕੋਲੇ 1300 ਆਉਂਦਾ, ਠੀਕ ਹੈ। ਸਮਝ ਆ ਗਈ? ਇਹ ਆਪਾਂ ਹੁਣ ਇਸ ਤਰ੍ਹਾਂ ਬਣਾਉਣਾ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਇਹਦੇ ਵਿੱਚ ਦੇਖੋ, ਇੱਕ ਤਾਂ ਤੁਸੀਂ x ਲਿਖ ਲੈਣਾ, ਇੱਕ y। X 0 ਭਰਨ ਤੇ y ਸਾਡੇ ਕੋਲ 650 ਆ, y 0 ਭਰਨ ਤੇ ਸਾਡੇ ਕੋਲੇ x ਹੈਗਾ 1300, ਠੀਕ ਹੈ। 1300 ਜਾਂ ਫਿਰ ਆਪਾਂ 1300 ਵੀ ਬੋਲ ਸਕਦੇ ਆ। ਇਹ ਆਪਣੀ ਕਾਪੀ ਤੇ ਨੋਟ ਕਰ ਲਓ। ਇਸ ਤੋਂ ਅੱਗੇ ਆਪਾਂ ਨੈਕਸਟ ਸੈਕਿੰਡ ਇਕੁਏਸ਼ਨ ਸੀਗੀ ਬੇਟਾ ਸਾਡੇ ਕੋਲੇ। ਸੈਕਿੰਡ ਇਕੁਏਸ਼ਨ ਸੀ 1x 3y 1300, ਠੀਕ ਹੈ। ਇਹਦੇ ਵਿੱਚ ਇੱਕ ਵਾਰ ਆਪਾਂ x 0 ਭਰ ਲੈਂਦੇ ਆ, ਠੀਕ ਹੈ। X ਦੀ ਜਗ੍ਹਾ ਤੇ 0 ਪੁੱਟ ਕਰ ਦਿੱਤੀ ਹੋਈ ਆ ਹੁਣ ਮੈਂ, ਤਾਂ ਇੱਥੇ 0 ਹੀ ਆ ਜਾਊਗਾ, ਠੀਕ ਹੈ। 3y 13,000 ਆ ਗਿਆ, ਠੀਕ ਹੈ, 1300 ਆ ਗਿਆ, ਠੀਕ ਹੈ।
And 3y is equals to 1300, ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ 0 ਹੋ ਜਾਊਗਾ, ਠੀਕ ਹੈ। ਐਂਡ y the value ਸਾਡੇ ਕੋਲ 1300 ਅਪੋਨ ਬਟੇ ਦੇ ਵਿੱਚ 3 ਆ ਗਿਆ, ਠੀਕ ਹੈ। ਤਾਂ ਇੱਥੇ ਸਾਡੇ ਕੋਲ ਆਨਸਰ ਆ ਜਾਊਗਾ 433.33 ਆ ਜੂ, ਬਟ ਤੁਸੀਂ ਇਸ ਨੂੰ ਇਸ ਤਰ੍ਹਾਂ ਲਿਖ ਸਕਦੇ ਹੋ, 433 ਹੀ ਰਹਿਣ ਦਿਓ, ਠੀਕ ਹੈ। ਹੁਣ ਦੇਖੋ, ਆਪਾਂ y0 ਭਰਾਂਗੇ, ਠੀਕ ਹੈ। 1x 3y ਦੀ ਜਗ੍ਹਾ ਤੇ 0 ਪੁੱਟ ਕਰਤੀ, ਠੀਕ ਹੈ। ਆਪਾਂ ਇੱਥੇ 1300 ਆ ਜਾਊਗਾ, 1x 3 0 ਦਾ 0 ਹੀ ਆ ਜੂ, ਠੀਕ ਹੈ, ਬਰਾਬਰ 1300। ਹੁਣ 1x ਬਰਾਬਰ ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ 0 ਹੋ ਜਾਊਗਾ, ਠੀਕ ਹੈ। 1x ਬਰਾਬਰ 1300 ਆ ਜਾਊਗਾ, ਠੀਕ ਹੈ। X ਦੀ ਵੈਲਿਊ ਸਾਡੇ ਕੋਲੇ 1300 ਆ ਗਈ, ਠੀਕ ਹੈ। ਸਮਝ ਲੱਗੀ? X ਦੀ ਵੈਲਿਊ ਸਾਡੇ ਕੋਲ 1300 ਆ ਗਈ ਆ। ਐਂਡ ਹੁਣ ਆਪਾਂ y ਦੀ ਵੈਲਿਊ ਆਪਾਂ ਨੂੰ ਪਤਾ ਆ ਕਿੰਨੀ ਹੈਗੀ ਆ, 433, ਠੀਕ ਹੈ। ਹੁਣ ਆਪਾਂ ਇਹਨੂੰ ਗ੍ਰਾਫਿਕਲੀ ਸੋਲਵ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਕਰ ਲਓ, ਠੀਕ ਹੈ। ਇੱਥੇ ਇੱਕ ਵਾਰ ਤੁਸੀਂ x ਲਿਖ ਲਓ, ਇੱਥੇ y। X 0 ਪੁੱਟ ਕਰਨ ਤੇ ਕੀ ਆਇਆ ਸੀਗਾ? X 0 ਪੁੱਟ ਕਰਨ ਤੇ y ਸਾਡੇ ਕੋਲ ਸੀਗਾ ਸਾਡਾ ਆਨਸਰ 433.33, ਠੀਕ ਹੈ। Y 0 ਪੁੱਟ ਕਰਨ ਤੇ ਸਾਡੇ ਕੋਲ x ਦਾ ਮੁੱਲ ਕੀ ਸੀਗਾ? 1300, ਠੀਕ ਹੈ। ਹੁਣ ਆਪਾਂ ਇਹਨੂੰ ਗ੍ਰਾਫਿਕਲੀ ਸੋਲਵ ਕਰਦੇ ਹਾਂ। ਇੱਧਰ y Axis ਹੋ ਗਿਆ, ਠੀਕ ਹੈ, ਇੱਧਰ x Axis ਹੋ ਗਿਆ। ਇਹਨੂੰ ਇੱਧਰ ਸਾਈਡ ਤੇ ਲੈ ਕੇ ਆਉਂਦੇ ਹਾਂ, ਠੀਕ ਹੈ। ਹੁਣ 1300 ਸੀਗਾ x Axis ਤੇ, ਠੀਕ ਹੈ। ਇੱਥੇ 100, ਇੱਕ ਮਿੰਟ, ਇੱਥੇ ਤੁਸੀਂ 13 ਬਣਾ ਲਓ, ਠੀਕ ਹੈ। 1, 2, 3, 4, 5, 6, 7, 8, 9, 10, 11, 12, 13। ਇੱਥੇ 100 ਲਿਖ ਦਿਓ, ਇੱਥੇ 200, 300, 400, 500, 600, 700, 800, 900, ਠੀਕ ਹੈ, 1000, 1100, 1200, 1300, ਠੀਕ ਹੈ। Y ਦੀ ਵੈਲਿਊ ਸੀਗੀ ਸਾਡੇ ਕੋਲ 650, ਇਹਨੂੰ ਆਪਾਂ 700 ਤੱਕ ਲੈ ਕੇ ਜਾਂਦੇ ਹਾਂ। 1, 2, 3, 4, 5, 6, 7, ਠੀਕ ਹੈ। ਇਹ ਹੋ ਗਈ ਆਪਣੇ ਕੋਲ y Axis, ਇਹ ਹੋ ਗਈ ਆਪਣੇ ਕੋਲੇ x Axis, ਠੀਕ ਹੈ। ਜੇ ਤਾਂ ਆਪਣੇ ਕੋਲੇ x 0 ਆ, ਤਾਂ ਆਪਣੇ ਕੋਲ ਹੁਣ y ਕੀ ਆ? 650। ਕਲਰ ਚੇਂਜ ਕਰਦੇ ਹਾਂ ਆਪਾਂ, ਠੀਕ ਹੈ। ਕਲਰ ਆਪਾਂ ਲੈ ਲੈਂਦੇ ਆ ਪਰਪਲ, ਠੀਕ ਹੈ। X 0 ਆ ਤਾਂ y ਸਾਡੇ ਕੋਲੇ 650, ਮਤਲਬ 700 ਦੇ ਵਿੱਚ ਤੇ 600 ਦੇ ਵਿਚਕਾਰ ਆ ਜੂ ਇੱਥੇ, ਠੀਕ ਹੈ। ਹੁਣ ਦੇਖੋ, ਜੇ ਸਾਡੇ ਕੋਲੇ y 0 ਆ ਤਾਂ x ਸਾਡੇ ਕੋਲ 1300 ਸੀ, ਇਹਨੂੰ ਲੈ ਆਉਂਦੇ ਆ ਇੱਥੇ, ਠੀਕ ਹੈ। ਇੱਥੇ ਤੁਸੀਂ ਸਭ ਤੋਂ ਪਹਿਲਾਂ ਤਾਂ x ਲਿਖਣਾ, ਠੀਕ ਹੈ, 0 ਪੁੱਟ ਕਰੋਗੇ, ਠੀਕ ਹੈ, 0 ਤੇ 650, ਠੀਕ ਹੈ। ਇੱਧਰ ਤੁਸੀਂ 1300 ਲਿਖੋਗੇ ਪਹਿਲਾਂ, ਇੱਥੇ ਤੁਸੀਂ 0 ਲਿਖਣਾ। ਪਹਿਲਾਂ x Axis ਲਿਖਣਾ, ਫਿਰ y Axis ਲਿਖਣਾ, ਠੀਕ ਹੈ। ਤਾਂ ਬੇਟਾ, ਹੁਣ ਆਪਾਂ ਇਸ ਨੂੰ ਕੀ ਕਰਾਂਗੇ? ਜੁਆਇਨ ਕਰ ਦਾਂਗੇ ਲਾਈਨਸ ਨੂੰ, ਠੀਕ ਹੈ। ਇੱਥੋਂ ਇਸ ਤਰ੍ਹਾਂ ਜੁਆਇਨ ਕਰਤੀ, ਠੀਕ ਹੈ। ਤਾਂ ਇੱਥੇ ਤੁਸੀਂ ਆਪਣੀ ਜਿਹੜੀ ਆ ਲਿਖ ਲੈਣੀ ਆ, ਆਪਣੀ ਕਿਹੜੀ ਇਕੁਏਸ਼ਨ ਦੀ ਆ ਇਹ, 3x, ਠੀਕ ਹੈ, 3x 6y 900, ਠੀਕ ਹੈ। ਹੁਣ ਤੁਸੀਂ ਦੇਖ ਲਓ, ਸਾਡੇ ਕੋਲੇ ਸੀਗੀ x ਦੀ ਵੈਲਿਊ, ਜੇ ਆਪਾਂ 0 ਭਰਦੇ ਹਾਂ, ਠੀਕ ਹੈ, x ਦੀ ਵੈਲਿਊ ਸੈਕਿੰਡ ਇਕੁਏਸ਼ਨ ਦੇ ਵਿੱਚ ਜੇ 0 ਭਰਦੇ ਹਾਂ ਤਾਂ ਸਾਡੇ ਕੋਲੇ y ਦੀ ਵੈਲਿਊ ਸੀਗੀ 433। ਤਾਂ ਇਹ ਇੱਥੇ ਜੇ ਆਊਗਾ 1, 2, 3, 4, ਠੀਕ ਹੈ। Y ਦੀ ਵੈਲਿਊ ਸਾਡੇ ਕੋਲ 433 ਸੀਗੀ, ਇਹਨੂੰ ਇੱਥੇ ਲੈ ਕੇ ਆਵਾਂਗੇ, ਠੀਕ ਹੈ, ਇੱਥੇ ਜੇ ਆਊਗੀ, ਠੀਕ ਹੈ। ਤੇ ਹੁਣ ਸਾਡੇ ਕੋਲੇ ਜੇ y 0 ਸੀਗੀ, ਠੀਕ ਹੈ, ਜੇ ਸਾਡੇ ਕੋਲੇ y 0 ਸੀ ਤਾਂ x ਦੀ ਵੈਲਿਊ ਸਾਡੇ ਕੋਲੇ ਕਿੰਨੀ ਆਉਂਦੀ ਹੈ? 1300, ਠੀਕ ਹੈ, ਇੱਥੇ ਆਊਗਾ, ਠੀਕ ਹੈ। ਹੁਣ ਆਪਾਂ ਇਹਨੂੰ ਜੁਆਇਨ ਕਰ ਦਿੰਨੇ ਆ, ਇਸ ਤਰ੍ਹਾਂ ਉਹ ਬਣੂਗੀ, ਠੀਕ ਹੈ, ਵੈਲਿਊ। ਹੁਣ ਦੇਖ ਲਓ, ਇਹ ਵਾਲੀ ਇਕੁਏਸ਼ਨ ਕਿਹੜੀ ਆਪਣੇ ਕੋਲ? 1x 3, ਇੱਧਰ 0 ਆ ਜੂ, ਉਹ 0 ਤਾਂ ਨਹੀਂ ਪੁੱਟ ਕਰਨੀ ਆਪਾਂ, ਠੀਕ ਹੈ। 1x 3y ਬਰਾਬਰ 1300, ਠੀਕ ਹੈ। ਇਹ ਵਾਲੀ ਇਕੁਏਸ਼ਨ ਦੀ ਆ, ਸਮਝ ਲੱਗੀ? ਤੇ ਬਸ ਤੁਸੀਂ ਮੈਨੂੰ ਸਪੋਰਟ ਕਰੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਟੈਬਲੇਟ ਤੇ ਸਟੱਡੀ ਕਰਵਾਇਆ ਕਰਾਂਗੇ, ਠੀਕ ਹੈ। ਉਹਦੇ ਨਾਲ ਤੁਹਾਨੂੰ ਸਾਰੇ ਕਨਸੈਪਟ ਕਲੀਅਰ ਹੋ ਜਾਇਆ ਕਰਨਗੇ, ਠੀਕ ਹੈ। ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਇਹ ਆਪਣੇ ਕੋਲ ਹੋ ਗਿਆ ਫਸਟ ਕੁਐਸਚਨ ਸੋਲਵ, ਠੀਕ ਹੈ। ਇਸ ਤੋਂ ਅੱਗੇ ਸੈਕਿੰਡ ਕੁਐਸਚਨ ਦੇਖੋ, 2 ਕਿਲੋਗ੍ਰਾਮ ਸੇਬ ਅਤੇ 1 ਕਿਲੋਗ੍ਰਾਮ ਅੰਗੂਰ ਦਾ ਮੁੱਲ ਕਿਸੇ ਦਿਨ 160 ਸੀ, ਠੀਕ ਹੈ। ਇੱਕ ਮਹੀਨੇ ਬਾਅਦ 1 ਕਿਲੋਗ੍ਰਾਮ ਸੇਬ ਤੇ 2 ਕਿਲੋਗ੍ਰਾਮ ਅੰਗੂਰ ਦਾ ਮੁੱਲ 300 ਹੋ ਜਾਂਦਾ ਹੈ। ਕਿਲੋਗ੍ਰਾਮ ਸੇਬ ਅਤੇ 1 ਕਿਲੋਗ੍ਰਾਮ ਅੰਗੂਰ ਦਾ ਮੁੱਲ ਪਤਾ ਕਰਨਾ, ਠੀਕ ਹੈ। ਸੇਮ ਆਪਾਂ ਉਵੇਂ ਹੀ ਕਰਾਂਗੇ। ਕਾਸਟ ਆਫ, ਕਲਰ ਚੇਂਜ ਕਰ ਲੈਂਦੇ ਹਾਂ, ਹਨਾ, ਆਪਾਂ ਫਿਰ ਪਰੇਸ਼ਾਨੀ ਨਹੀਂ ਆਊਗੀ। ਇੱਕ ਮਿੰਟ, ਡਾਰਕ ਕਰ ਲਿਆ, ਠੀਕ ਹੈ। ਕਾਸਟ ਆਫ, ਠੀਕ ਹੈ, 1 kg Apple, ਠੀਕ ਹੈ, 1 kg apples, ਤਾਂ ਇੱਥੇ x rupees ਆ ਗਿਆ। ਕਾਸਟ ਆਫ 1 kg grapes, ਠੀਕ ਹੈ, ਗ੍ਰੇਪਸ ਸਾਡੇ ਕੋਲੇ y rupees ਆ ਗਏ, ਠੀਕ ਹੈ। ਹੁਣ ਦੇਖ ਲਓ, ਇੱਥੇ ਸਾਡੇ ਕੋਲੇ 2 ਕਿਲੋਗ੍ਰਾਮ ਸੇਬ ਆ, ਠੀਕ ਹੈ, ਤਾਂ 2x ਹੋ ਜੂ, ਠੀਕ ਹੈ। ਇੱਕ ਇੱਕ ਦਾ ਜੇ x ਆ ਤੇ 2 ਦਾ ਫਿਰ 2x ਹੀ ਹੋਊਗਾ ਨਾ। ਪਲੱਸ ਉਹਨੇ 1 ਕਿਲੋਗ੍ਰਾਮ ਅੰਗੂਰ ਲਏ, ਤਾਂ 1 ਕਿਲੋਗ੍ਰਾਮ ਦਾ ਮੁੱਲ ਸਾਨੂੰ ਪਤਾ y ਹੈ, ਠੀਕ ਹੈ। ਤਾਂ ਇੱਥੇ ਆਪਾਂ y ਲਿਖਾਂਗੇ, ਪਲੱਸ y, ਠੀਕ ਹੈ, ਪਲੱਸ y is equals to ਸਾਡੇ ਕੋਲੇ ਕਿੰਨਾ ਆ ਜਾਊਗਾ? 160, ਠੀਕ ਹੈ। ਹੁਣ ਆਪਣੇ ਕੋਲੇ ਇਹ ਹੋ ਗਈ ਫਸਟ ਇਕੁਏਸ਼ਨ ਐਂਡ ਸੈਕਿੰਡ ਦੇ ਵਿੱਚ ਉਸਨੇ 1 ਮਹੀਨੇ ਬਾਅਦ 1 ਕਿਲੋਗ੍ਰਾਮ ਸੇਬ ਲਏ, ਠੀਕ ਹੈ। ਬਟ ਇੰਗਲਿਸ਼ ਮੀਡੀਅਮ ਵਾਲੇ ਸਟੂਡੈਂਟਸ ਕੋਲੇ ਹੈਗਾ ਆ 4 ਕਿਲੋਗ੍ਰਾਮ, ਠੀਕ ਹੈ। ਤੇ ਆਪਾਂ ਇੱਥੇ 4 ਹੀ ਲਵਾਂਗੇ ਕਿਉਂਕਿ ਤੁਹਾਡੀ ਬੁੱਕ ਦੇ ਵਿੱਚ ਵੀ 4 ਹੀ ਹੈ, ਠੀਕ ਹੈ। ਸਮਝ ਆਇਆ? ਇੱਥੇ 4x plus ਸਾਡੇ ਕੋਲ ਇਸ ਤੋਂ ਅੱਗੇ 2 ਕਿਲੋਗ੍ਰਾਮ ਅੰਗੂਰ ਲਏ ਸੀਗੇ, ਠੀਕ ਹੈ, ਇੱਥੇ 2y ਹੋ ਜਾਊਗਾ। ਇਹ ਕਿਹਦੇ ਬਰਾਬਰ ਆ ਸਾਡੇ ਕੋਲੇ? 300 ਦੇ। ਇਹ ਹੋ ਗਈ ਸਾਡੇ ਕੋਲੇ ਸੈਕਿੰਡ ਇਕੁਏਸ਼ਨ, ਠੀਕ ਹੈ। ਸਮਝ ਲੱਗੀ? ਹੁਣ ਆਪਾਂ ਇਹਨਾਂ ਨੂੰ ਸੋਲਵ ਕਰਦੇ ਹਾਂ। ਇੱਕ ਵਾਰ y0 ਭਰਾਂਗੇ, ਇੱਕ ਵਾਰ x0 ਭਰਾਂਗੇ, ਠੀਕ ਹੈ। ਸੈਕਿੰਡ ਇਕੁਏਸ਼ਨ ਵਿੱਚ ਵੀ ਇੱਕ ਵਾਰ y0 ਭਰਾਂਗੇ, ਇੱਕ ਵਾਰ x0 ਭਰਾਂਗੇ, ਠੀਕ ਹੈ। ਤਾਂ ਇਕੁਏਸ਼ਨ ਲਿਖ ਲੈਂਦੇ ਹਾਂ ਆਪਾਂ। ਆਪਣੇ ਕੋਲ ਫਸਟ ਇਕੁਏਸ਼ਨ ਸੀਗੀ ਆਪਣੇ ਕੋਲੇ 2x, ਇੱਕ ਮਿੰਟ, ਉੱਪਰ ਲਿਖ ਦਿੰਦੇ ਆ, 2x 1y, ਇੱਕ ਮਿੰਟ, y ਲਿਖ ਦਿੰਦੇ ਹਾਂ। Y ਬਰਾਬਰ ਸਾਡੇ ਕੋਲ ਕਿਹਦੇ ਬਰਾਬਰ ਸੀ? 160 ਦੇ, ਠੀਕ ਹੈ। 2x ਦੀ ਜਗ੍ਹਾ ਤੇ 0 ਪੁੱਟ ਕਰਾਂਗੇ, ਠੀਕ ਹੈ। Y ਬਰਾਬਰ 160 ਹੋ ਜਾਊਗਾ, 0 ਪਲੱਸ y ਬਰਾਬਰ 160 ਹੋ ਜਾਊਗਾ, ਠੀਕ ਹੈ। ਠੀਕ ਹੈ, ਹੁਣ ਦੇਖੋ y ਬਰਾਬਰ 160 ਉਵੇਂ ਹੀ ਆ ਗਿਆ, ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ 0 ਹੋ ਜੂ, y ਦੀ ਵੈਲਿਊ ਸਾਡੇ ਕੋਲੇ 160 ਆ ਗਈ, ਠੀਕ ਹੈ। ਸਮਝ ਆਇਆ? ਹੁਣ ਆਪਾਂ y0 ਪੁੱਟ ਕਰਾਂਗੇ, ਠੀਕ ਹੈ। ਇੱਧਰ ਲਾਈਨ ਮਾਰ ਲੈਂਦੇ ਆ। 2x y ਬਰਾਬਰ 160 ਸੀਗੀ, ਠੀਕ ਹੈ। ਹੁਣ ਆਪਾਂ y0 ਪੁੱਟ ਕਰਦੇ ਹਾਂ। 0 is equals to 160, 2x is equals to 160, minus ਦਾ 0 ਹੋ ਜੂ ਇੱਧਰ ਆ ਕੇ, ਠੀਕ ਹੈ। ਤਾਂ 2x is equals to 160 ਹੋ ਜਾਊਗਾ, ਠੀਕ ਹੈ। 160 ਦੇ ਵਿੱਚੋਂ 0 ਘਟਾਈ, 160 ਹੀ ਹੋਊਗਾ। ਐਂਡ x ਬਾਹਰ ਕੱਢ ਲਿਆ ਕਿਉਂਕਿ ਇੱਧਰ 2 ਗੁਣਾ ਚ ਹੈ, ਇੱਧਰ ਆ ਕੇ ਭਾਗ ਚ ਹੋ ਜਾਊਗਾ, ਠੀਕ ਹੈ। 160 ਡਿਵਾਈਡਡ ਬਾਈ 2 is equals to 80 ਆ ਜਾਊਗਾ, ਠੀਕ ਹੈ। X ਦੀ ਵੈਲਿਊ ਸਾਡੇ ਕੋਲੇ 80 ਆ ਗਈ, ਠੀਕ ਹੈ। X ਦੀ ਵੈਲਿਊ 80 ਆ ਗਈ ਐਂਡ y the value ਸਾਡੇ ਕੋਲੇ 160 ਆ ਗਈ, ਠੀਕ ਹੈ। ਤਾਂ ਤੁਸੀਂ ਇੱਥੇ ਲਿਖਣਾ ਆ, ਜੇ ਤਾਂ ਆਪਾਂ x 0 ਭਰਦੇ ਆ, ਠੀਕ ਹੈ, ਜੇ x 0 ਭਰਦੇ ਆ ਤਾਂ y ਦੀ ਵੈਲਿਊ ਸਾਡੇ ਕੋਲ ਕਿੰਨੀ ਆਈ ਸੀਗੀ? 160, ਠੀਕ ਹੈ। ਜੇ ਆਪਾਂ y 0 ਭਰਦੇ ਆ ਤਾਂ x ਦੀ ਵੈਲਿਊ ਸਾਡੇ ਕੋਲੇ ਆਈ ਸੀਗੀ 80, ਠੀਕ ਹੈ। ਹੁਣ ਸਾਡੇ ਕੋਲੇ ਸੈਕਿੰਡ ਇਕੁਏਸ਼ਨ ਹੈਗੀ ਸੀਗੀ, ਸੈਕਿੰਡ ਇਕੁਏਸ਼ਨ ਸੀ ਸਾਡੇ ਕੋਲੇ 4x, ਇੱਕ ਮਿੰਟ, ਇੱਥੇ ਲਿਖ ਦਿੰਨੇ ਆ, 4x 2y, ਠੀਕ ਹੈ। ਇਹ ਕਿਹਦੇ ਬਰਾਬਰ ਸੀਗਾ ਸਾਡੇ ਕੋਲੇ? 300 ਦੇ ਬਰਾਬਰ। ਹੁਣ ਇੱਥੇ ਆਪਾਂ x 0 ਭਰ ਦਿੰਨੇ ਆ, ਠੀਕ ਹੈ। ਕਰਤੀ ਪੁੱਟ x 0। ਹੁਣ 4 ਨੂੰ 0 ਨਾਲ ਗੁਣਾ ਕੀਤੀ, 0 ਆ ਜਾਊਗਾ। 2y 300 ਆ ਜਾਊਗਾ, ਠੀਕ ਹੈ। ਇੱਧਰ 2y ਬਰਾਬਰ 300, ਇੱਧਰ ਹਨਾ, ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ 0 ਹੋ ਜਾਊਗਾ, ਠੀਕ ਹੈ। 2y ਬਰਾਬਰ 300 ਆ ਜਾਊਗਾ, ਠੀਕ ਹੈ। Y ਬਰਾਬਰ 300 ਭਾਗ 2 ਤਾਂ ਸਾਡੇ ਕੋਲ 150 ਸਾਡੇ ਕੋਲੇ y ਦੀ ਵੈਲਿਊ ਆ ਗਈ। ਹੁਣ ਆਪਾਂ y0 ਪੁੱਟ ਕਰਾਂਗੇ, ਠੀਕ ਹੈ। 4x 2y ਬਰਾਬਰ ਸਾਡੇ ਕੋਲੇ 300 ਆ ਜਾਊਗਾ, ਠੀਕ ਹੈ। 4x 2, ਇਹਨੂੰ ਪੁੱਟ ਕਰਤਾ, 0 ਬਰਾਬਰ ਸਾਡੇ ਕੋਲ 300 ਆ ਗਿਆ, ਠੀਕ ਹੈ। 4x ਬਰਾਬਰ, ਇੱਕ ਮਿੰਟ, ਇੱਥੇ ਆਪਾਂ 0 ਹੀ ਪੁੱਟ, 0 ਹੀ ਕਰ ਲੈਂਦੇ ਹਾਂ, 2 0 0, ਇੱਧਰ 300 ਆ ਜਾਊਗਾ, ਠੀਕ ਹੈ। 4x ਬਰਾਬਰ 300, ਇੱਧਰ ਪਲੱਸ ਦਾ 0, ਇੱਧਰ ਆ ਕੇ ਮਾਈਨਸ ਦਾ ਹੋ ਜੂ, 4x ਬਰਾਬਰ ਸਾਡੇ ਕੋਲ 300 ਹੀ ਆ ਜੂ, ਠੀਕ ਹੈ। ਤਾਂ ਹੁਣ ਅਸੀਂ ਕੀ ਕਰਾਂਗੇ? ਇੱਧਰ ਗੁਣਾ ਦੇ ਵਿੱਚ 4, ਇੱਧਰ ਆ ਕੇ ਭਾਗ 'ਚ 4 ਹੋ ਜੂ, 300, ਓਹੋ, 300 ਭਾਗ 4 ਆ ਜੂ, ਤਾਂ x ਦੀ ਵੈਲਿਊ ਸਾਡੇ ਕੋਲੇ 75 ਆ ਜੂਗੀ, ਠੀਕ ਹੈ। Y ਦੀ ਵੈਲਿਊ 150 ਆ, x ਦੀ ਵੈਲਿਊ ਸਾਡੇ ਕੋਲੇ 75 ਆ ਜੂਗੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਕਰਨਾ।
X y। ਜੇ ਤਾਂ ਆਪਾਂ x 0 ਭਰਦੇ ਹਾਂ ਤਾਂ ਸਾਡੇ ਕੋਲ y ਦੀ ਵੈਲਿਊ ਕਿੰਨੀ ਆਉਂਦੀ ਆ? 150, ਠੀਕ ਹੈ। ਜੇ ਆਪਾਂ y 0 ਭਰਦੇ ਹਾਂ ਤਾਂ x ਦੀ ਵੈਲਿਊ ਸਾਡੇ ਕੋਲੇ 75 ਆਊਗੀ, ਠੀਕ ਹੈ। ਹੁਣ ਆਪਾਂ ਗ੍ਰਾਫ ਬਣਾਉਂਦੇ ਹਾਂ, ਠੀਕ ਹੈ। ਗ੍ਰਾਫ ਬਣਾਉਣ ਵਾਸਤੇ x ਜਿਹੜਾ ਸਾਡਾ ਗਿਆ ਉਹ 160 ਗਿਆ, ਠੀਕ ਹੈ। Y ਵੀ ਸਾਡਾ 160 ਤੱਕ ਹੀ ਲੈ ਜਾਂਦੇ ਆ। ਇੱਕ ਮਿੰਟ, ਆਪਾਂ ਤੁਹਾਨੂੰ ਵਾਹ ਕੇ ਦਿਖਾ ਦਈਏ, ਫੇਰ ਹੀ ਸਮਝ ਲੱਗੂਗਾ, ਠੀਕ ਹੈ। ਆ ਆਪਾਂ ਬਣਾ ਲਿਆ। ਹੁਣ ਆਪਾਂ 20 ਦਾ ਪਹਾੜਾ ਲੈ ਕੇ ਚੱਲਦੇ ਹਾਂ। 20 ਤੇ 20 40, ਠੀਕ ਹੈ, 50, 60, 70, 80, 90, 100, 120, 140 ਤੇ 160, ਠੀਕ ਹੈ। ਹੁਣ ਦੇਖੋ ਇੱਥੇ ਵੀ 20 ਦਾ, 20 ਤੇ 20 40, 50, 60, 70, 80, 90, 100। ਇਹ ਤਾਂ 80 ਤੱਕ ਹੀ ਗਿਆ ਹਨਾ ਸਾਡਾ ਐਕਸ ਐਕਸਿਸ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ, ਜੇ ਤਾਂ ਸਾਡੇ ਕੋਲੇ ਫਸਟ ਇਕੁਏਸ਼ਨ ਦੇ ਵਿੱਚ, ਫਸਟ ਇਕੁਏਸ਼ਨ ਕੀ ਸੀਗੀ ਸਾਡੇ ਕੋਲੇ? 2x y 160। ਇਸ ਇਕੁਏਸ਼ਨ ਦੇ ਵਿੱਚ ਜੇ ਆਪਾਂ, ਉਮੀਦ ਹੈ ਤੁਸੀਂ ਲਿਖੀਆਂ ਹੋਣਗੀਆਂ ਉਹ ਜਿਹੜੇ ਮੈਂ ਇਸ ਤਰ੍ਹਾਂ ਵਾਹ ਕੇ ਦਿਖਾਈਆਂ ਸੀ, ਠੀਕ ਹੈ। ਜੇ ਤਾਂ x ਆਪਣੇ ਕੋਲ 0 ਸੀ ਤਾਂ ਆਪਣੇ ਕੋਲ y ਕੀ ਸੀ, ਉਹ ਆਪਾਂ ਦੇਖ ਲੈਂਦੇ ਹਾਂ, ਠੀਕ ਹੈ। ਜੇ ਸਾਡੇ ਕੋਲ x 0 ਸੀ ਤਾਂ y ਸਾਡੇ ਕੋਲ ਕਿੰਨੀ ਸੀਗੀ? 160, ਠੀਕ ਹੈ। Y ਆ ਰਿਹਾ, ਇੱਥੇ ਲਾ ਦੇਣਾ 160, ਠੀਕ ਹੈ। ਤੇ ਹੁਣ ਆਪਾਂ ਦੇਖਾਂਗੇ, ਇਹਨੂੰ ਮੋਟਾ ਕਰ ਲੈਂਦੇ ਹਾਂ, ਠੀਕ ਹੈ। ਜੇ ਤਾਂ ਸਾਡੇ ਕੋਲ ਸੀਗੀ, ਸਾਡੇ ਕੋਲ x 0 ਸੀ ਤਾਂ y ਸਾਡੇ ਕੋਲ 160 ਸੀਗਾ, 160, ਠੀਕ ਹੈ। ਤੇ ਜੇ ਸਾਡੇ ਕੋਲ y 0 ਸੀਗਾ, ਠੀਕ ਹੈ, ਤੇ x ਸਾਡੇ ਕੋਲੇ 80 ਸੀ। 100, ਇੱਕ ਮਿੰਟ, 20 ਤੇ 20 40, 50, 60, 70, 80, ਇੱਥੇ ਆ ਜਾਊਗਾ, ਠੀਕ ਹੈ। ਤਾਂ ਇਹਨੂੰ ਆਪਾਂ ਜੁਆਇਨ ਕਰ ਦਿੰਨੇ ਆ, ਠੀਕ ਹੈ। ਇੱਥੇ ਤੁਸੀਂ ਇਕੁਏਸ਼ਨ ਲਿਖ ਲੈਣੀ ਹੈ। ਇਹ ਕਿਹੜੀ ਇਕੁਏਸ਼ਨ ਸੀ? 2x y ਬਰਾਬਰ 160, ਠੀਕ ਹੈ। ਹੁਣ ਸਾਡੇ ਕੋਲੇ ਜਿਹੜਾ ਸੈਕਿੰਡ ਹੈ, ਸੈਕਿੰਡ ਇਕੁਏਸ਼ਨ ਸੀ 4x 2y 300, ਠੀਕ ਹੈ। X 0 ਪੁੱਟ ਕਰਦੇ ਹਾਂ ਤਾਂ y ਸਾਡੇ ਕੋਲ 150 ਸੀਗੀ, ਮੈਨੂੰ 75 ਲੱਗਿਆ, ਠੀਕ ਹੈ। Y ਸਾਡੇ ਕੋਲ 150 ਸੀ, ਠੀਕ ਹੈ। 20 ਤੇ ਵੀ 40, 50, 60, 70, 80, 90, 100, 120 ਤੇ 140, ਠੀਕ ਹੈ। ਤਾਂ ਹੁਣ ਇਹ ਆਊਗੀ ਸਾਡੇ ਕੋਲੇ, ਆ ਤੁਸੀਂ ਬਣਾ ਲਓ, ਠੀਕ ਹੈ। ਤੇ ਆਪਾਂ ਬਾਅਦ 'ਚ ਹੁਣ ਦੇਖਦੇ ਹਾਂ, ਆਹ ਵਾਲੀ ਇਰੇਜ਼ ਕਰ ਦਿੰਦੇ ਆ ਜਿਹੜੀ ਸਾਡੇ ਕੋਲ ਸਾਰਾ ਕੁਝ ਹੈਗਾ ਸੀਗਾ, ਠੀਕ ਹੈ। ਇੱਕ ਮਿੰਟ, ਹਾਂ, 20 ਤੇ ਵੀ 40, 50, 60, 70, 80, 90, 100, 120, 140 ਤੇ 160 ਸੀਗਾ ਨਾ, ਹੈ ਨਾ? ਤਾਂ ਆਪਾਂ ਇੱਥੇ ਲੈ ਆਉਂਦੇ ਹਾਂ। ਇਹਨਾਂ ਦੋਨਾਂ ਦੇ ਵਿਚਾਲੇ ਆਊਗਾ ਸਾਡਾ 150। ਤੇ ਜੇ ਆਪਣੇ ਕੋਲੇ y 0 ਸੀ, ਠੀਕ ਹੈ, y 0 ਸੀ ਤਾਂ x ਸਾਡੇ ਕੋਲ ਕੀ ਆਊਗਾ? 75, ਮਤਲਬ ਇੱਥੇ ਆਊਗਾ। ਹੁਣ ਆਪਾਂ ਇਹਨਾਂ ਨੂੰ ਜੁਆਇਨ ਕਰ ਦਿੰਨੇ ਆ। ਪਹਿਲਾਂ ਸਾਡਾ ਐਵੇਂ ਸੀਗਾ ਬਣਿਆ ਵਿਆ, ਠੀਕ ਹੈ। ਇਹਦੀ ਇਕੁਏਸ਼ਨ ਤੁਸੀਂ 4x ਵਾਲੀ ਲਿਖਣੀ ਹੈ, ਇਹਦੀ ਇਕੁਏਸ਼ਨ ਤੁਸੀਂ 2x ਵਾਲੀ ਲਿਖਣੀ ਆ। ਇਹ ਲਾਈਨਾਂ ਤੁਹਾਡੀਆਂ ਕੀ ਜਾ ਰਹੀਆਂ ਨੇ?
ਸਮਾਂਤਰ, ਠੀਕ ਹੈ। ਬੇਟਾ, ਜਿੱਥੇ ਯੈਲੋ ਐਰੋ ਲੱਗਿਆ ਹੋਇਆ ਨਾ, ਉੱਥੇ ਤੁਹਾਡਾ ਆਊਗਾ 75, ਜਿੱਥੇ ਬਲੂ ਐਰੋ ਲੱਗਿਆ ਹੋਇਆ ਉੱਥੇ ਤੁਹਾਡਾ 80 ਆਊਗਾ, ਠੀਕ ਹੈ। 80 ਸੀ, ਪਤਾ ਨਹੀਂ ਕੀ ਸੀ, ਉੱਥੇ ਉਹ ਵੈਲਿਊ ਪੁੱਟ ਕਰਨੀ ਹੈ, ਠੀਕ ਹੈ। ਆਪਣਾ ਸਾਰੇ ਕੁਐਸਚਨ ਸੋਲਵ ਹੋ ਚੁੱਕੇ ਨੇ, ਉਮੀਦ ਹੈ ਤੁਹਾਨੂੰ ਪਤਾ ਲੱਗ ਗਏ ਹੋਣਗੇ, ਠੀਕ ਹੈ। ਬਸ ਤੁਸੀਂ ਸਪੋਰਟ ਜ਼ਰੂਰ ਕਰੋ, ਠੀਕ ਹੈ। ਐਂਡ ਤੀਜਾ ਤੇ ਚੌਥਾ ਕੁਐਸਚਨ ਆਪਾਂ ਰਿਵਾਈਜ਼ ਕਰਵਾ ਦਿੰਦੇ ਆ, ਬਸ ਥੋੜ੍ਹੇ ਜਿਹੇ ਟਾਈਮ, ਟਾਈਮ ਵੀ ਨਹੀਂ, ਬਸ ਹੁਣੇ ਵੀਡੀਓ ਅਪਲੋਡ ਕਰ ਦੇਣੀ ਆ ਮੈਂ ਨਾਲ ਦੀ ਨਾਲ ਹੀ। ਇਸ ਤੋਂ ਨੈਕਸਟ ਵੀਡੀਓ ਤੁਹਾਡੀ ਇਹੀ ਹੋਊਗੀ 3 ਐਂਡ 4 ਕੁਐਸਚਨ ਵਾਲੀ, ਠੀਕ ਹੈ, ਕਿਉਂਕਿ ਵੀਡੀਓ ਦੀ ਲੈਂਥ ਬਹੁਤ ਜ਼ਿਆਦਾ ਹੋ ਜਾਂਦੀ ਹੈ, ਠੀਕ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।